ਸ਼ਹਿਰ ਦਾ ਕੂੜਾ ਡੰਪ ਕਰਨ ਨੂੰ ਲੈ ਕੇ ਨਗਰ ਕੌਂਸਲ ਦੀਆਂ ਮੁਸ਼ਕਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅੱਜ ਨਗਰ ਕੌਂਸਲ ਗੁਰਦਾਸਪੁਰ ਦਾ ਕੂੜੇ ਨਾਲ ਭਰਿਆ ਹੋਇਆ ਟਰੱਕ ਜੋ ਕਿ ਕਸਬਾ ਕਲਨੌਰ ਦੇ ਵਿੱਚ ਡੰਪ ਕਰਨ ਲਈ ਭੇਜਿਆ ਜਾ ਰਿਹਾ ਸੀ ਲੋਕਾਂ ਵੱਲੋਂ ਰੋਕ ਲਿਆ ਗਿਆ ਤੇ ਬਿਨਾਂ ਕੂੜਾ ਸੁੱਟੇ ਹੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਪਿਛਲੇ 2 ਦਿਨ ਤੋਂ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸ਼ਹਿਰ ਦਾ ਕੂੜਾ ਕਲਨੌਰ ਡੰਪ ਵਿੱਚ ਸੁੱਟਿਆ ਜਾ ਰਿਹਾ ਸੀ ਇਸ ਸਬੰਧੀ ਜਾਣਕਾਰੀ ਦਿੰਦੇ ਹਨ ਕਿਸਾਨ ਆਗੂ ਸੁਖਦੇਵ ਸਿੰਘ ਅਤੇ ਹਰਵਿੰਦਰ ਸਿੰਘ ਅਲਾਵਲਪੁਰ ਨੇ ਦੱਸਿਆ ਕਿ ਗੁਰਦਾਸਪੁਰ ਵਿੱਚ ਨਗਰ ਕਾਉਂਸਲ ਨੂੰ ਕੋਈ ਕੂੜਾ ਸਿੱਟਣ ਵਾਲੀ ਜਗ੍ਹਾ ਨਹੀਂ ਮਿਲ ਰਹੀ ਇਸ ਕਾਰਨ ਗੁਰਦਾਸਪੁਰ ਸ਼ਹਿਰ ਦਾ ਸਾਰਾ ਕੂੜਾ ਕਲਨੌਰ ਸੁੱਟਿਆ ਜਾ ਰਿਹਾ ਹੈ ਉਹਨਾਂ ਕਿਹਾ ਕਿ ਕਲਨੌਰ ਕੂੜਾ ਡੰਪ ਚ ਕਲਨੌਰ ਤੋਂ ਇਲਾਵਾ ਕਿਸੇ ਵੀ ਏਰੀਏ ਦਾ ਕੂੜਾ ਨਹੀਂ ਸੁੱਟਣ ਦੇਵਾਂਗੇ ਨਾਲ ਹੀ ਉਹਨਾਂ ਇਹ ਵੀ ਮੰਗ ਕੀਤੀ ਕਿ ਇਸ ਕੂੜੇ ਡੰਪ ਦੇ ਆਸ-ਪਾਸ 25 ਲੱਖ ਰੁਪਏ ਦੀ ਲਾਗਤ ਦੇ ਨਾਲ ਕੂੜਾ ਡੰਪ ਤੇ ਬਣਨ ਵਾਲੇ ਪ੍ਰੋਜੈਕਟ ਨੂੰ ਵੀ ਰੱਦ ਕੀਤਾ ਜਾਵੇ ਪੰਜਾਬੀ ਸਟੇਸ਼ਨ ਲਈ ਗੁਰਦਾਸਪੁਰ ਤੋਂ ਲਾਪੜ ਸਿੰਘ ਖੁਸ਼ੀਪੁਰ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਆਂ ਬਿਲਕੁਲ ਸਰਜੇ ਚੱਕ ਪਿੰਡ ਦੇ ਸਾਹਮਣੇ ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਾਸਾ ਕੜਾਣਾਵਰ ਦੇ ਬਿਲਕੁਲ ਨੇੜੇ ਆ ਔਰ ਕੜਾਣਾਵਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆਂ ਜਿੱਥੇ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਕੜਾਣਾਵਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ ਸੋ ਠੀਕ ਹੈ ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ ਪਰ ਲੇਕਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ ਧਾਰੀਵਾਲ ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਟਣ ਦੀ ਇਹਨਾਂ ਦੀ ਕੋਸ਼ਿਸ਼ ਮੈਂ ਅੱਗੇ ਗੱਲ ਕਰ ਰਿਹਾ ਸੀ ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਹੈ ਜਿਹੜੀ ਕਿ ਇੱਥੋਂ ਮੋੜੀ ਗਈ ਹੈ ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕੜਾਣਾੌਰ ਇਤਿਹਾਸਕ ਸ਼ਹਿਰ ਹੈ ਇੱਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ ਉਸ ਤਖਤ ਨੂੰ ਵੇਖਣ ਵਾਸਤੇ ਰੋਜ਼ਾਨਾ ਲੋਕ ਆਉਂਦੇ ਆ। ਇੱਥੇ ਪ੍ਰਾਤਨ ਸ਼ਿਵ ਮੰਦਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆ। ਇੱਥੇ ਮਹਾਨ ਤਪਸਵੀ ਬਾਬਾ ਸ਼੍ਰੀਚੰਦ ਜੀ ਦੇ ਅ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ। ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ ਚਰਨਛੋਹ ਧਰਦੀ ਈ ਹੈ। ਇੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ। ਕੋਰੀਡੋਰ ਐਸੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ ਵੰਡ ਕੇ ਛਕੋ ਨਾਮ ਜਪੋ ਦਾ ਸੰਕਲਪ ਜਿਹੜਾ ਇਹੋ ਦ੍ਰਿੜ ਕਰਵਾਇਆ ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ ਸੰਗਤ ਵੱਡੀ ਗਿਣਤੀ ਜਿੱਥੋਂ ਲੰਘਦੀ ਹੈ ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ ਉਹ ਪਹਿਲੀ ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇਹ ਸਮਾਗਮ ਚੱਲਦੇ ਆ ਰਸਤਾ ਜਿਹੜਾ ਇੱਥੇ 12 ਮਹੀਨੇ ਸੰਗਤਾਂ ਦਾ ਜਿਹੜਾ ਉਹ ਪੈਰਾ ਸੋ ਇਹ ਜਿਸ ਢੰਗ ਦੇ ਨਾਲ ਗਰਦਾਸਪੁਰੋਂ ਇਹ ਗੱਡੀ ਲੈ ਕੇ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣ ਗਿਆ ਤੇ ਇਸ ਕੋਰੀਡੋਰ ਦੇ ਉੱਤੇ ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਹੀ ਗੰਦਗੀ ਖਲੜੀ ਰਹਿਣੀ ਹੈ ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਪਰਮਿਸ਼ਨ ਹੋਣਾ ਹੈ ਕਿਉਂਕਿ ਲਾਗੇ ਪਿੰਡ ਨੇ ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ ਗਲਤ ਫੈਸਲਾ ਹੈ ਸੋ ਇੱਥੇ ਇਲਾਕੇ ਦੇ ਲੋਕ ਕੜਾਣਾ ਔਰ ਦੇ ਲੋਕ ਔਰ ਦਾਸ ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਆ ਬਤੌਰੇ ਇੱਕਸਾਨ ਤੇ ਜਵਾਨ ਭਲਾਈ ਜੁਨੀਅਨ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਾਡੀਆਂ ਧਾਰਮਿਕ ਆਸਵਾਵਾਂ ਦੇ ਜੋ ਵਿਰੋਧ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ ਚਾਹੇ ਸਰਕਾਰਾਂ ਦਾ ਫੈਸਲਾ ਹੋਵੇ ਇਹ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ ਕਿ ਕੜਾਣਾਵਰ ਤੋਂ ਇਲਾਵਾ ਹੋਰ ਇੱਥੇ ਬਿਲਕੁਲ ਜਿਹੜਾ ਉਹ ਪੂਰਾ ਡੰਪ ਨਹੀਂ ਕਰ ਸਕਦਾ ਜੀ ਲਾਗੇ ਲਾਗੇ ਲੋਕੀ ਪਿੰਡਾਂ ਤੋਂ ਵੀ ਆਏ ਨੇ ਜੀ ਬਿਲਕੁਲ ਇੱਥੇ ਸਾਰੇ ਤੁਸੀਂ ਗੱਲ ਵੀ ਕਰ ਸਕਦੇ ਹੋ ਕਿ ਇੱਥੇ ਲਾਗੇ ਆਪਣੇ ਕੋਲੇ ਲੋਪੇ ਤੋਂ ਸਰਦੇ ਚੱਕ ਤੋਂ ਭਰੀਲੇ ਤੋਂ ਆ ਨਾਲ ਲੱਗਦੇ ਅਗਵਾਨਾ ਤੋਂ ਸਾਡੇ ਕੋਲ ਆਏ ਆ ਸ਼ਾਹਪੁਰ ਤੋਂ ਆਏ ਆ ਕਾਫੀ ਮਤਲਬ ਸੱਜਣ ਜਿਹੜੇ ਆ ਉਹ ਰੂੜੇ ਵਗੈਰਾ ਤੋਂ ਇਹ ਸਾਰੇ ਹਾਲਾਂ ਇੱਥੇ ਆਏ ਆ ਮੋਤਵਰ ਅੱਜ ਕਿਉਂਕਿ ਅਸੀਂ ਅੱਜ ਇੱਥੇ ਆਏ ਸੀਗੇ ਕਿ ਸਾਨੂੰ ਕੱਲ ਦਾ ਪਤਾ ਲੱਗਾ ਸੀ ਕਿ ਪ੍ਰਸ਼ਾਸਨ ਇੱਥੇ ਪਹੁੰਚ ਗਏ ਤੇ ਇਹ ਸਾਰਾ ਕੁਝ ਜਿਹੜਾ ਉਹ ਕਰਨ ਜਾ ਰਿਹਾ ਹੈ ਕੁਝ ਪਹਿਲ ਦੇ ਆਧਾਰ ਦੇ ਉੱਤੇ 80 ਕੁ ਲੱਖ ਦਾ ਕੋਈ ਪ੍ਰੋਜੈਕਟ ਵੀ ਇੱਥੇ ਕੁਝ ਉਹ ਲਾ ਰਹੇ ਆ ਸਰਕਾਰ ਆਪਣੀ ਤਿਆਰੀ ਕਰੀ ਬੈਠੀ ਹੈ ਤੇ ਸਾਡੀਆਂ ਵੀ ਤਿਆਰੀਆਂ ਨੇ ਕਿ ਅਸੀਂ ਇਲਾਕੇ 'ਚ ਤੇ ਸੜਕਾਂ ਦੇ ਉੱਤੇ ਜਿਹੜਾ ਉਹ ਗੰਦ ਨਹੀਂ ਪੈਂਦੀ ਜੇ ਸਰਕਾਰ ਕੋੜਾ ਡੈਮ ਨਹੀਂ ਖਾਲੀ ਕਰਨਦੀ ਥੋੜੇ ਦਿਨਾਂ ਤੱਕ ਅਗਲੀ ਗੱਲ ਹੋਵੇ ਕੀ ਕਰਦੇ ਹੋ ਦੇਖੋ ਖਾਲੀ ਨੂੰ ਇਹ ਆ ਖਾਲੀ ਦਾ ਮਸਲਾ ਨਹੀਂ ਖਾਲੀ ਇਹ ਆ ਕਿ ਕਲਾ ਨੌਰ ਤੱਕ ਦਿਨ ਨੂੰ ਤੁਸੀਂ ਬਰਦਾਸ਼ਤ ਕਰਦੇ ਆ ਲੇਕਿਨ ਕਲਾ ਨੌਰ ਤੋਂ ਇਲਾਵਾ ਦਾ ਜਿਹੜਾ ਉਹਦੇ ਲਈ ਫਿਰ ਜ਼ਿਕਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੇ ਤਾਂ ਫਿਰ ਅਸੀਂ ਇਲਾਕੇ ਦੇ ਸਾਰੇ ਲੋਕਾਂ ਦੇ ਨਾਲ ਇੱਕ ਵਾਰ ਜਿਹੜੀ ਹੈ ਦੁਬਾਰਾ ਅਸੀਂ ਮੀਟਿੰਗ ਕਰਕੇ ਔਰ ਆਪਣੀ ਜਥੇਬੰਦੀਆਂ ਜਿਵੇਂ ਸਾਡੀ ਹਮਖਿਆਲੀ ਕਿਉਂਕਿ ਅਸੀਂ ਐਸਕੇਐਮ ਨਾਨ ਪੋਲਿਟਿਕਲ ਦੇ ਮੈਂਬਰ ਆ ਸੋ ਅਸੀਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਮੀਟਿੰਗ ਕਰਕੇ ਤੇ ਸੰਘਰਸ਼ ਵਿੜਾਂਗੇ ਇਹ ਇਹ ਲੱਗਣ ਨਹੀਂ ਦੇਵਾਂਗੇ ਕਹਿਣ ਤੋਂ ਬਾਅਦ ਇਹ ਹੈ ਵੀ ਅਸੀਂ ਇੱਥੇ ਕੂੜਾ ਜਿਹੜਾ ਉਹ ਬਾਹਰਲੇ ਸ਼ਹਿਰਾਂ ਦਾ ਡੰਪ ਨਹੀਂ ਹੁੰਦਾ ਹਾਂਜੀ ਜੋ ਮੈਂ ਇੱਥੇ ਕਾਲਾ ਨੋਡ ਦਾ ਕੂੜਾ ਡੰਪ ਲੱਗਾ ਸੀ ਪਹਿਲਾਂ ਹੀ ਲੱਗਾ ਸੀ ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੁਝ ਵਿਰੋਧ ਕੀਤਾ ਸੀ ਕਿ ਇੱਥੇ ਆੜ ਇੱਕ ਮੋੜ ਦੇ ਉੱਤੇ ਖੰਡਪੜ ਸਾਹਿਬ ਦੀ ਲੜੀ ਜਿਹੜੀ ਆ ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ ਹਾਂਜੀ ਪਰ ਉਹ ਇਲਾਕੇ ਦੇ ਲੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾ ਨੋਟ ਤੋਂ ਬਾਹਰ ਦਾ ਕੂੜਾ ਨਹੀਂ ਆਏਗਾ ਅੱਜ ਸਾਨੂੰ ਸਿਰਫ ਇੰਨਾ ਹੀ ਪਤਾ ਲੱਗਾ ਜੀ ਕਿ ਇੱਥੇ ਪ੍ਰਧਾਨਾ ਨੂੰ ਅਸੀਂ ਚਨਾ ਭੇਜ ਕੇ ਸੱਦਿਆ ਸੀ ਕਿ ਮੀਟਿੰਗ ਕਰੀਏ ਕਿ ਇੱਥੇ ਸਾਨੂੰ ਸੰਕਟ ਆਈ ਕਿ ਗੁਰਦਾਸਪੁਰ ਦਾ ਵੀ ਕੂੜਾ ਆਉਂਦੀ ਸੁਧਾਰਨਾ ਹੈ ਸਾਡੇ ਮੀਟਿੰਗ ਕਰਦੇ ਹੁੰਦਿਆ ਹੁੰਦਿਆ ਸੀ ਗੁਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ برداشت ਨਹੀਂ ਕਰੂਗਾ। ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬ ਨੂੰ ਕਮ ਕਰਨਗੇ ਉਹ ਕਰਾਂਗੇ ਪਰ ਗਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ ਕਿਉਂਕਿ ਗਰਦਾਸਪੁਰ ਆਪਣੇ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁਧਰਨ ਵਾਸਤੇ ਕਲਾਨੌਰ ਆ ਜਾਂਦਾ ਹੈ। ਇਹ ਗਰਦਾਸਪੁਰ ਤੇ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈ ਕਿ ਗਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਕੂੜਾ ਸੁਧਰਨ ਵਾਸਤੇ ਕਲਾਨੌਰ ਇੱਕ ਬਾਦੂ ਲੱਭਿਆ ਕਿ ਜਿਹਨੂੰ ਕੋਈ ਕੰਮ ਨਹੀਂ ਲੱਭਦਾ ਉਹ ਕੂੜਾ ਸੁਧਰਨ ਤੇ ਕਲਾਨੌਰ ਸੁੱਟ ਦੋ। ਇਹ ਕਰਕੇ ਕਲਾਂਨੌਰ ਦੇ ਜਿੰਨੇ ਵੀ ਲੋਕ ਆ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਵਾਲੇ ਇਸ ਗੱਲ ਦਾ ਵਿਰੋਧ ਕਰਨਗੇ ਕਿਥੇ ਪੂਰਾ ਨਹੀਂ ਲੱਗਦਾ